ਲੁਧਿਆਣਾ ਦੇ ਲੋਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਲੁਧਿਆਣਾ ਦੇ ਵਿੱਚ ਹੁਣ ਸਕਿੱਲ ਡਿਵੈਲਪਮੈਂਟ ਤੇ ਐਂਟਰਪ੍ਰੈਨਿਓਰਸ਼ਿਪ ਯੂਨੀਵਰਸਿਟੀ ਬਣਨ ਜਾ ਰਹੀ ਹੈ ਤੇ ਇਸ ਦੀ ਅਧਿਕਾਰਿਕ ਤੌਰ ਤੇ ਪੁਸ਼ਟੀ ਜੋ ਹੈ ਉਹ ਕਰ ਦਿੱਤੀ ਗਈ ਹੈ, ਯਾਨੀ ਕਿ ਐਲਾਨ ਕਰ ਦਿੱਤਾ ਗਿਆ ਹੈ ਤੇ ਜਲਦ ਹੀ ਇਸ ਯੂਨੀਵਰਸਿਟੀ ਦੀ ਉਸਾਰੀ ਸ਼ੁਰੂ ਕਰ ਦਿੱਤੀ ਜਾਵੇਗੀ। ਤਾਂ ਇਸੇ ਸੰਬੰਧਿਤ ਲੁਧਿਆਣਾ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਨਾਮ ਤੇ, ਜੋ ਆਜ਼ਾਦੀ ਘੁਲਾਟੀਏ ਰਹੇ ਨੇ ਭਾਰਤ ਦੇ, ਉਹਨਾਂ ਦੇ ਨਾਮ ਤੇ ਇਹ ਯੂਨੀਵਰਸਿਟੀ ਜੋ ਹੈ ਉਹ ਬਣਾਈ ਜਾ ਰਹੀ ਹੈ। ਸਕਿੱਲ ਡਿਵੈਲਪਮੈਂਟ ਅਤੇ ਐਂਟਰਪ੍ਰੈਨਿਓਰਸ਼ਿਪ ਯੂਨੀਵਰਸਿਟੀ ਜੋ ਬਣਾਈ ਜਾਵੇਗੀ ਤੇ ਮੁੱਖ ਫੋਕਸ ਜੋ ਹੈ ਇਸ ਯੂਨੀਵਰਸਿਟੀ ਦਾ ਰਹੇਗਾ ਕਿ ਵਿਦਿਆਰਥੀਆਂ ਨੂੰ ਹਾਈ ਟੈਕਨੋਲੋਜੀ ਤੇ ਉੱਥੇ ਹੀ ਵੱਖ-ਵੱਖ ਖੇਤਰਾਂ ਦੇ ਵਿੱਚ ਇੰਨਾ ਕੁ ਕਾਬਲ ਕਰ ਦਿੱਤਾ ਜਾਵੇ ਕਿ ਉਹ ਜਦੋਂ ਇਸ ਯੂਨੀਵਰਸਿਟੀ ਦੇ ਵਿੱਚੋਂ ਗ੍ਰੈਜੂਏਟ ਹੋ ਕੇ ਨਿਕਲਣ ਤਾਂ ਉਹ ਆਪਣਾ ਰੁਜ਼ਗਾਰ ਖੁਦ ਪੈਦਾ ਕਰ ਸਕਣ। ਤਾਂ ਲੁਧਿਆਣਾ ਦੇ ਵਿੱਚ ਇਹ ਯੂਨੀਵਰਸਿਟੀ ਬਣਨ ਜਾ ਰਹੀ ਹੈ, ਜਿੱਥੇ ਇਸੇ ਸੰਬੰਧਿਤ ਇੱਕ ਕਾਰਜਕ੍ਰਮ ਜੋ ਹੈ, ਪ੍ਰੋਗਰਾਮ ਜੋ ਹੈ ਉਹ ਕੀਤਾ ਗਿਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਉੱਥੇ ਹੀ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਮਨੀਸ਼ ਸਿਸੋਦੀਆ ਨੇ ਮੁੱਖ ਮਹਿਮਾਨ ਵਜੋਂ ਇਸ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ ਹੈ। ਤਾਂ ਇਸ ਯੂਨੀਵਰਸਿਟੀ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਜੋ ਹੈ, ਐਲਾਨ ਜੋ ਹੈ ਉਹ ਕਰ ਦਿੱਤਾ ਗਿਆ ਹੈ। ਤਾਂ ਕੰਬੋਜ ਭਾਈਚਾਰੇ ਦੇ ਵੱਲੋਂ ਇਹ 50 ਏਕੜ ਜ਼ਮੀਨ ਜੋ ਹੈ ਉਹ ਦਾਨ ਕੀਤੀ ਗਈ ਸੀ ਤੇ ਇਸੇ ਦਾਨ ਕੀਤੀ ਜ਼ਮੀਨ ਦੇ ਉੱਤੇ ਇਹ ਯੂਨੀਵਰਸਿਟੀ ਜੋ ਹੈ ਉਹ ਬਣਨ ਜਾ ਰਹੀ ਹੈ। ਤਾਂ ਤਕਰੀਬਨ 500 ਕਰੋੜ ਰੁਪਏ ਦਾ ਅਨੁਮਾਨ ਜੋ ਹੈ ਉਹ ਲਾਇਆ ਗਿਆ ਹੈ ਕਿ ਇਸ ਯੂਨੀਵਰਸਿਟੀ ਦੀ ਲਾਗਤ ਤੇ ਜੋ ਹੈ ਉਹ ਆਵੇਗਾ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਮੰਤਰੀਆਂ ਦੇ ਵੱਲੋਂ ਪੂਰਾ ਸਹਾਇਤਾ ਦਾ ਭਰੋਸਾ ਜੋ ਹੈ ਉਹ ਦਿੱਤਾ ਗਿਆ ਹੈ। ਕਿਹਾ ਗਿਆ ਹੈ ਕਿ ਜਿੰਨੀ ਵੀ ਹੋ ਸਕੇ ਹਰ ਸੰਭਵ ਮਦਦ ਜੋ ਹੈ ਉਹ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ। ਤਾਂ ਲੁਧਿਆਣਾ ਦੇ ਵਿੱਚ ਇਹ ਯੂਨੀਵਰਸਿਟੀ ਜੋ ਹੈ ਉਹ ਬਣਨ ਜਾ ਰਹੀ ਹੈ। ਕੰਬੋਜ ਭਾਈਚਾਰੇ ਦੇ ਵੱਲੋਂ ਇਹ 50 ਏਕੜ ਜ਼ਮੀਨ ਜੋ ਸੀ ਉਹ ਦਾਨ ਕੀਤੀ ਗਈ ਸੀ ਤੇ ਉਸੇ ਹੀ ਦਾਨ ਕੀਤੀ ਜ਼ਮੀਨ ਦੇ ਉੱਤੇ ਇਹ ਯੂਨੀਵਰਸਿਟੀ ਜੋ ਹੈ ਉਹ ਬਣੇਗੀ। ਤਾਂ ਮੁੱਖ ਫੋਕਸ ਰਹੇਗਾ ਕਿ ਵਿਦਿਆਰਥੀਆਂ ਨੂੰ ਜੋ ਟੈਕਨੋਲੋਜੀ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਸਟੱਡੀ ਜੋ ਹੈ ਕਰਵਾਈ ਜਾ ਸਕੇ, ਬਰੀਕੀ ਦੇ ਨਾਲ ਜੋ ਹੈ ਉਹ ਪੜ੍ਹਾਇਆ ਜਾ ਸਕੇ, ਤਾਂ ਜੋ ਕੱਲ੍ਹ ਨੂੰ ਜੋ ਵੀ ਵਿਦਿਆਰਥੀ ਇਸ ਯੂਨੀਵਰਸਿਟੀ ਦੇ ਵਿੱਚੋਂ ਗ੍ਰੈਜੂਏਟ ਹੋਵੇਗਾ ਤਾਂ ਉਹ ਆਪਣਾ ਰੁਜ਼ਗਾਰ ਖੁਦ ਪੈਦਾ ਕਰ ਸਕੇਗਾ। ਤਾਂ ਇਸੇ ਨੂੰ ਲੈ ਕੇ ਮੁੱਖ ਮਹਿਮਾਨ ਜੋ ਸੀ ਉਹ ਇਸ ਸਮਾਗਮ ਦੇ ਵਿੱਚ ਜੋ ਹੈ ਉਹ ਪਹੁੰਚੇ ਸੀ। ਉੱਥੇ ਹੀ ਮਨੀਸ਼ ਸਿਸੋਦੀਆ ਦਾ ਕਹਿਣਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੇ ਲਈ ਪੰਜਾਬ ਦੀਆਂ ਸਭ ਤੋਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਨਿਕਲ ਕੇ ਸਾਹਮਣੇ ਆਵੇਗੀ। ਤਾਂ ਵੱਡੇ ਲੀਡਰ ਜੋ ਹੈ, ਵੱਡੇ ਬਿਜ਼ਨਸਮੈਨ ਜੋ ਹੈ ਉਹ ਯੂਨੀਵਰਸਿਟੀ ਪੈਦਾ ਕਰੇਗੀ। ਤਾਂ ਅਮਨ ਅਰੋੜਾ ਵੀ ਇਸ ਪ੍ਰੋਗਰਾਮ ਦੇ ਵਿੱਚ ਜੋ ਹੈ ਉਹਨਾਂ ਨੇ ਸ਼ਿਰਕਤ ਕੀਤੀ ਤੇ ਉੱਥੇ ਹੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਵੀ ਇਸ ਪ੍ਰੋਗਰਾਮ ਦੇ ਵਿੱਚ ਜੋ ਹੈ ਉਹ ਸ਼ਿਰਕਤ ਕੀਤੀ ਗਈ ਹੈ। ਤਾਂ ਉੱਥੇ ਹੀ ਜਲਾਲਾਬਾਦ ਤੋਂ ਵਿਧਾਇਕ ਗੋਲਡੀ ਕੰਬੋਜ, ਜੋ ਜਗਦੀਪ ਸਿੰਘ ਗੋਲਡੀ ਕੰਬੋਜ, ਉਹਨਾਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਤੇ ਉਹਨਾਂ ਨੇ ਵੀ ਕਿਹਾ ਕਿ ਇਹ ਯੂਨੀਵਰਸਿਟੀ ਜੋ ਹੈ ਉਹ ਵੱਡੇ ਤੋਂ ਵੱਡੇ ਸਿਆਸਤਦਾਨ ਤੇ ਉੱਥੇ ਹੀ ਬਿਜ਼ਨਸਮੈਨ ਵੀ ਜੋ ਹੈ ਉਹ ਪੈਦਾ ਕਰੇਗੀ। ਤਾਂ ਲੁਧਿਆਣਾ ਵਾਸੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ, ਜਿੱਥੇ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਇਹ ਯੂਨੀਵਰਸਿਟੀ ਜੋ ਹੈ ਸਕਿੱਲ ਡਿਵੈਲਪਮੈਂਟ ਅਤੇ ਐਂਟਰਪ੍ਰੀਨਿਓਰਸ਼ਿਪ ਯੂਨੀਵਰਸਿਟੀ ਜੋ ਹੈ ਉਹ ਬਣਨ ਜਾ ਰਹੀ ਹੈ। 50 ਏਕੜ ਦੀ ਜ਼ਮੀਨ ਤੇ ਇਹ ਯੂਨੀਵਰਸਿਟੀ ਜੋ ਹੈ ਉਹ ਬਣੇਗੀ ਤੇ ਤਕਰੀਬਨ 500 ਕਰੋੜ ਰੁਪਏ ਲਾਗਤ ਜੋ ਹੈ ਉਹ ਇਸ ਯੂਨੀਵਰਸਿਟੀ ਤੇ ਆਵੇਗੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ ਹੈ। ਕਿਹਾ ਗਿਆ ਹੈ ਕਿ ਜੇਕਰ ਕਿਸੇ ਵੀ ਤਰੀਕੇ ਦੀ ਸਹਾਇਤਾ ਤੁਹਾਨੂੰ ਸਰਕਾਰ ਤੋਂ ਚਾਹੀਦੀ ਹੈ ਤਾਂ ਪੰਜਾਬ ਸਰਕਾਰ ਹਰ ਮਦਦ ਕਰਨ ਦੇ ਲਈ ਹਰ ਤਰੀਕੇ ਦੇ ਨਾਲ ਅੱਗੇ ਆਵੇਗੀ। ਤਾਂ ਲੁਧਿਆਣਾ ਵਾਸੀਆਂ ਦੇ ਲਈ, ਜਿੱਥੇ ਲੁਧਿਆਣਾ ਦੇ ਵਿੱਚ ਸ਼ਹੀਦ ਊਧਮ ਸਿੰਘ ਸਕਿੱਲ ਡਿਵੈਲਪਮੈਂਟ ਅਤੇ ਐਂਟਰਪ੍ਰੀਨਿਓਰਸ਼ਿਪ ਯੂਨੀਵਰਸਿਟੀ ਜੋ ਹੈ ਉਹ ਬਣੇਗੀ ਤੇ ਜਲਦ ਹੀ ਇਸ ਯੂਨੀਵਰਸਿਟੀ ਦੀ ਉਸਾਰੀ ਜੋ ਹੈ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਤਾਂ ਫਿਲਹਾਲ ਦੇ ਲਈ ਇਸ ਦਾ ਅਧਿਕਾਰਤ ਤੌਰ ਤੇ ਪੁਸ਼ਟੀ ਜੋ ਹੈ, ਐਲਾਨ ਜੋ ਹੈ ਉਹ ਕਰ ਦਿੱਤਾ ਗਿਆ ਹੈ।